ਅੱਜ ਕੱਲ੍ਹ ਦੇ ਪਿਆਰ ਦਾ, ਰਿਸ਼ਤਿਆਂ ਦਾ ਹਾਲ ਦੇਖੋ ਦੋਸਤੋ। ਆਹ ਵਾਪਰੀਆਂ ਦੋ ਵੱਡੀਆਂ ਘਟਨਾਵਾਂ ਬਾਰੇ ਦੱਸਦੇ ਹਾਂ ਜਿਹੜੀਆਂ ਪਿਆਰ ਵਿੱਚ, ਰਿਸ਼ਤਿਆਂ ਵਿੱਚ ਵਾਪਰੀਆਂ। ਪਹਿਲੀ ਘਟਨਾ ਕਿ ਇੱਕ ਲੜਕਾ ਲੜਕੀ ਇੱਕ ਦੂਜੇ ਨੂੰ ਪਿਆਰ ਕਰਦੇ ਸੀ ਤੇ ਉਹ ਬੜੀ ਖੁਸ਼ੀ ਦੇ ਨਾਲ ਮੁੰਬਈ ਵਿੱਚ ਰਹਿ ਰਹੇ ਸੀ। ਤਾਂ ਉੱਥੇ ਰਹਿੰਦੇ ਰਹਿੰਦੇ ਮੁੰਡੇ ਤੋਂ ਕੁੜੀ ਨੇ ਡਿਮਾਂਡ ਕੀਤੀ ਕਿ ਮੈਨੂੰ ਪੱਚੀ ਲੱਖ ਰੁਪਈਆ ਦੇ, ਜਿਹਦੇ ਕਰਕੇ ਮੁੰਡੇ ਨੇ ਆਪਣੇ ਹੀ ਭਤੀਜੇ ਨੂੰ ਕਿਡਨੈਪ ਕਰ ਲਿਆ ਤੇ ਆਪਣੇ ਪਰਿਵਾਰ ਤੋਂ, ਜਿਹੜੇ ਆਪਣੇ ਰਿਸ਼ਤੇਦਾਰ ਸੀ, ਉਹਨਾਂ ਕੋਲੋਂ ਤੀਹ ਲੱਖ ਰੁਪਏ ਦੀ ਫਿਰੌਤੀ ਮੰਗੀ। ਅਸਲ ਵਿੱਚ ਵਾਪਰਿਆ ਕੀ, ਹੋਇਆ ਕੀ, ਉਹਨੇ ਕਿਉਂ ਇਹ ਸਭ ਕੁਝ ਕੀਤਾ, ਪੂਰੀ ਗੱਲ ਤੁਹਾਨੂੰ ਦੱਸਦੇ ਹਾਂ ਕਿ ਜਿਹੜੀ ਲੜਕੀ ਸੀ ਉਹਨੇ ਮੁੰਡੇ ਦੇ ਨਾਲ ਆਪਣੀਆਂ ਕੁਝ ਅਸ਼ਲੀਲ ਫੋਟੋ, ਅਸ਼ਲੀਲ ਵੀਡੀਓ ਬਣਾਈਆਂ। ਤਾਂ ਬਾਅਦ ਵਿੱਚ ਲੜਕੀ ਮੁੰਡੇ ਨੂੰ ਬਲੈਕਮੇਲ ਕਰਨ ਲੱਗੀ ਕਿ ਤੂੰ ਮੈਨੂੰ ਪੱਚੀ ਲੱਖ ਰੁਪਇਆ ਦੇ, ਨਹੀਂ ਤਾਂ ਜਿਹੜੀਆਂ ਮੈਂ ਇਹ ਵੀਡੀਓ ਨੇ ਆਪਣੀਆਂ ਉਹ ਨਸ਼ਰ ਕਰ ਦੇਵਾਂਗੀ, ਉਹ ਸੋਸ਼ਲ ਮੀਡੀਆ ਤੇ ਪਾ ਦੇਵਾਂਗੀ। ਜਿਹਦੇ ਕਰਕੇ ਮੁੰਡਾ ਡਰ ਗਿਆ ਤੇ ਉਹਨੇ ਆਪਣਾ ਹੀ ਭਤੀਜਾ, ਜਿਹੜਾ ਰਿਸ਼ਤੇਦਾਰੀ ਵਿੱਚ ਉਹਦਾ ਭਤੀਜਾ ਲੱਗਦਾ ਸੀ, ਉਹਨੂੰ ਚੁੱਕ ਲਿਆ, ਕਿਡਨੈਪ ਕਰ ਲਿਆ। ਭਤੀਜੇ ਦਾ ਨਾਂ ਇਫਾਕ ਦੱਸਿਆ ਜਾ ਰਿਹਾ। ਜਿਹੜੇ ਮੁੰਡੇ ਨੇ ਉਹ ਕਿਡਨੈਪ ਕੀਤਾ, ਜਿਹੜਾ ਕਿਡਨੈਪਰ ਸੀ, ਉਹਦਾ ਨਾਂ ਸ਼ਹਬਾਜ਼ ਦੱਸਿਆ ਜਾ ਰਿਹਾ। ਇਹ ਮੁੰਡੇ ਨੇ ਜਦੋਂ ਆਪਣੇ ਭਤੀਜੇ ਇਫਾਕ ਨੂੰ ਕਿਡਨੈਪ ਕੀਤਾ, ਉਦੋਂ ਦੀ ਪੁਲਿਸ ਇਸ ਮੁੰਡੇ ਨੂੰ ਲੱਭ ਰਹੀ ਸੀ ਕਿਉਂਕਿ ਇਹਨੇ ਤੀਹ ਲੱਖ ਰੁਪਏ ਦੀ ਫਿਰੌਤੀ ਮੰਗੀ ਸੀ। ਤਾਂ ਕਿਸੇ ਨਾ ਕਿਸੇ ਤਰ੍ਹਾਂ ਇਹ ਮੁੰਡਾ ਬਚਦਾ ਬਚਾਉਂਦਾ ਰਿਹਾ। ਇਹਨੇ ਇਫਾਕ ਨੂੰ ਕੁਝ ਟਾਈਮ ਪਹਿਲਾਂ ਮਰਿਆ ਹੋਇਆ ਸਮਝ ਕੇ ਸੁੱਟ ਦਿੱਤਾ ਸੀ। ਤਾਂ ਇਫਾਕ ਕਿਸੇ ਨਾ ਕਿਸੇ ਤਰੀਕੇ ਆਪਣੇ ਘਰ ਪਹੁੰਚਿਆ। ਸਾਰੀ ਕਹਾਣੀ ਜਿਹੜੀ ਹੈਗੀ ਆ ਪੁਲਿਸ ਕੋਲ ਗਈ। ਤਾਂ ਹੁਣ ਜਦੋਂ ਇਹ ਆਗਰੇ ਦੇ ਨੇੜੇ ਬੈਠਾ ਚਾਹ ਪੀ ਰਿਹਾ ਸੀ ਤਾਂ ਪੁਲਿਸ ਨੂੰ ਇਸ ਮੁੰਡੇ ਦੇ ਉੱਪਰ ਸ਼ੱਕ ਹੋਈ ਇਹਦੀਆਂ ਹਰਕਤਾਂ ਦੇਖ ਕੇ। ਤਾਂ ਪੁਲਿਸ ਨੇ ਇਹਦੇ ਤੋਂ ਪੁੱਛਿਆ ਕਿ ਤੂੰ ਕਿੱਥੋਂ ਦਾ? ਤਾਂ ਇਹ ਮੁੰਡੇ ਨੇ ਦੱਸਿਆ ਕਿ ਮੈਂ ਗੁਜਰਾਤ ਦਾ। ਤਾਂ ਉੱਥੇ ਹੀ ਪੁਲਿਸ ਨੇ ਜਿਹੜਾ ਇਹ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ। ਤਾਂ ਹੁਣ ਪੁ- ਪੁਲਿਸ ਨੇ ਜਦੋਂ ਇਹਦੇ ਤੋਂ ਸਾਰੀ ਜਾਣਕਾਰੀ ਲਈ ਤਾਂ ਇਹਨੇ ਆਪਣੀ ਸਾਰੀ ਜਿਹੜੀ ਵਿਥਿਆ ਦੱਸੀ ਕਿ ਇਸ ਤਰੀਕੇ ਜਿਹੜੀ ਮੇਰੀ ਗਰਲਫਰੈਂਡ ਸੀ ਉਹਨੇ ਮੈਨੂੰ ਮੇਰੇ ਤੋਂ ਫਿਰੌਤੀ ਮੰਗੀ ਕਿ ਮੈਂ ਤੇਰੀਆਂ ਫੋਟੋ, ਜਿਹੜੀਆਂ ਵੀਡੀਓ ਨੇ ਆਪਣੀਆਂ ਅਸ਼ਲੀਲ ਖਿੱਚੀਆਂ ਹੋਈਆਂ, ਉਹ ਮੈਂ ਨਸ਼ਰ ਕਰ ਦੂੰ। ਹੁਣ ਤੱਕ ਬੜੀਆਂ ਕਹਾਣੀਆਂ ਇਹ ਸਾਹਮਣੇ ਆਈਆਂ ਨੇ ਕਿ ਮੁੰਡਿਆਂ ਵੱਲੋਂ ਕੁੜੀਆਂ ਨੂੰ ਬਲੈਕਮੇਲ ਕੀਤਾ ਜਾਂਦਾ ਅਸ਼ਲੀਲ ਫੋਟੋ ਵੀਡੀਓ ਦਿਖਾ ਕੇ ਕਿ ਜੇਕਰ ਤੂੰ ਸਾਡੇ ਨਾਲ ਗੱਲ ਨਾ ਕੀਤੀ ਤਾਂ ਮੈਂ ਤੇਰੀਆਂ ਜਿਹੜੀਆਂ ਕੁੜੀ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ, ਤੇਰੀਆਂ ਵੀਡੀਓ ਫੋਟੋ ਨਸ਼ਰ ਕਰ ਦੂੰ। ਪਰ ਅੱਜ ਕੱਲ੍ਹ ਇਹ ਮਾਮਲੇ ਵੀ ਬਹੁਤ ਆ ਰਹੇ ਨੇ ਜਿੱਥੇ ਕੁੜੀਆਂ ਇਹ ਇਸ ਤਰੀਕੇ ਜਿਹੜਾ ਹੈਗਾ ਬਲੈਕਮੇਲ ਕਰਦੀਆਂ ਮੁੰਡਿਆਂ ਨੂੰ ਕਿ ਜੇਕਰ ਤੂੰ ਮਤਲਬ ਸਾਡੇ ਸਾਡੀ ਮੰਗ ਪੂਰੀ ਨਾ ਕੀਤੀ, ਸਾਡੀ ਡਿਮਾਂਡ ਪੂਰੀ ਨਾ ਕੀਤੀ ਤਾਂ ਤੈਨੂੰ ਅਸੀਂ ਸ਼ਰੇਆਮ ਬਦਨਾਮ ਕਰਾਂਗੇ। ਤਾਂ ਕਈ ਵਾਰ ਫਿਰ ਬੇਇੱਜ਼ਤੀ ਤੋਂ ਡਰਦੇ, ਬਦਨਾਮੀ ਤੋਂ ਡਰਦੇ ਬੰਦੇ ਇੰਨੇ ਖੌਫਨਾਕ ਕਦਮ ਚੁੱਕਦੇ ਨੇ, ਜਿਵੇਂ ਇਸ ਸ਼ਾਹਬਾਜ਼ ਨੇ ਚੁੱਕਿਆ। ਤੇ ਇਹ ਕਿਹੋ ਜਿਹੇ ਪਿਆਰ ਨੇ, ਕਿਹੋ ਜਿਹੇ ਰਿਸ਼ਤੇ ਨੇ, ਕਿੰਨਾ ਘਟੀਆ ਮਿਆਰ ਹੋ ਗਿਆ ਸਾਡੇ ਰਿਸ਼ਤਿਆਂ ਦੇ ਅੰਦਰ ਕਿ ਬੰਦਾ ਪਿਆਰ ਦੇ ਨਾਂ ਤੇ ਕੀ ਕੁਝ ਕਰਦਾ, ਇੰਨਾ ਘਟੀਆ ਕਰਤੂਤਾਂ ਕਰਦਾ ਹੈ ਕਿ ਇਹਨੂੰ ਪਿਆਰ ਕਿਹਾ ਜਾ ਸਕਦਾ ਹੈ। ਦੂਜੀ ਘਟਨਾ ਸਾਡੇ ਪੰਜਾਬ ਦੇ ਅੰਦਰ ਵਾਪਰੀ। ਸੁਲਤਾਨ ਵਿੰਡ ਦੇ ਰਹਿਣ ਵਾਲੇ ਦੋ ਪਤੀ ਪਤਨੀ, ਕੁੜੀ ਦਾ ਨਾਮ ਪ੍ਰਭ ਦੱਸਿਆ ਜਾ ਰਿਹਾ ਤੇ ਜਿਹੜਾ ਉਹਦੇ ਘਰ ਵਾਲਾ ਉਹਦਾ ਨਾਮ ਮਨਪ੍ਰੀਤ ਦੱਸਿਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਇਹ ਜਿਹੜਾ ਮਨਪ੍ਰੀਤ ਸੀ ਤੇ ਉਹਦੀ ਪਤਨੀ ਸੀ, ਇਹ ਪਹਿਲਾਂ ਰਾਹਗੀਰਾਂ ਤੋਂ ਲਿਫਟ ਮੰਗਦੇ, ਕੁੜੀ ਇਸ਼ਾਰੇ ਕਰਕੇ ਜਿਹੜੇ ਗੱਡੀਆਂ ਵਾਲੇ ਸੀ ਉਹਨਾਂ ਨੂੰ ਰੋਕਦੀ ਸੀ ਤੇ ਜਦੋਂ ਇਹਨਾਂ ਦੀ ਚਾਲ ਵਿੱਚ ਕੋਈ ਫਸ ਜਾਂਦਾ ਸੀ, ਗੱਡੀਆਂ ਵਾਲੇ ਰੁਕ ਜਾਂਦੇ ਸੀ, ਤਾਂ ਇਹ ਕੁੜੀ ਤੇ ਮੁੰਡਾ ਦੋਨੇ ਮਿਲ ਕੇ ਇਹਨਾਂ ਦੀ ਲੁੱਟ ਕਰਦੇ ਸੀ, ਇਹਨਾਂ ਨੂੰ ਡਰਾਉਂਦੇ ਧਮਕਾਉਂਦੇ ਸੀ। ਤੇ ਜਿਹਦੇ ਕਰਕੇ ਨਮੋਸ਼ੀ ਵਿੱਚ ਜਿਹੜੇ ਲੋਕ ਨੇ ਜਿਹੜੇ ਇਹਨਾਂ ਹੱਥੋਂ ਲੁੱਟ-ਪੁੱਟ ਜਾਂਦੇ ਸੀ, ਉਹ ਪੁਲਿਸ ਕੋਲ ਕੰਪਲੇਂਟ ਵੀ ਨਹੀਂ ਕਰਦੇ ਸੀ, ਕਿਉਂਕਿ ਜੇਕਰ ਉਹਨਾਂ ਨੂੰ ਲੱਗਦਾ ਸੀ ਕਿ ਜੇਕਰ ਅਸੀਂ ਆਪਣੀ ਜਿਹੜੀ ਇਹ ਸ਼ਿਕਾਇਤ ਆ ਸਾਡੀ ਹੋਈ ਲੁੱਟ ਦੀ ਪੁਲਿਸ ਨੂੰ ਦੱਸਾਂਗੇ ਤਾਂ ਸਾਡੀ ਬੇਇੱਜ਼ਤੀ ਹੋਵੇਗੀ, ਲੋਕਾਂ ਵਿੱਚ ਮਤਲਬ ਸਾਡਾ ਜਲੂਸ ਨਿਕਲੇਗਾ। ਇਸ ਡਰੋਂ ਜਿਹੜਾ ਲੋਕ ਇਹਨਾਂ ਦੀਆਂ ਘਟੀਆ ਕਰਤੂਤਾਂ ਬਾਰੇ ਦੱਸਦੇ ਵੀ ਨਹੀਂ ਸੀ। ਤਾਂ ਹੁਣ ਇੱਕ ਬੰਦੇ ਦੇ ਨਾਲ ਕੱਲ੍ਹ ਜਦੋਂ ਇਹ ਘਟਨਾ ਵਾਪਰੀ ਤਾਂ ਉਹਨੇ ਪੁਲਿਸ ਦੇ ਕੋਲ ਇਸ ਪੂਰੇ ਮਾਮਲੇ ਦੀ ਸ਼ਿਕਾਇਤ ਕੀਤੀ। ਪੁਲਿਸ ਨੇ ਇਹ ਇਹਨਾਂ ਜਿਹੜੇ ਦੋ ਪਤੀ ਪਤਨੀ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ। ਤਾਂ ਹੁਣ ਪੁਲਿਸ ਅੱਗੇ ਇਹਨਾਂ ਉੱਪਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਕਰ ਰਹੀ ਆ। ਇਹ ਬਹੁਤ ਹੀ ਸ਼ਰਮਸਾਰ ਕਰਨ ਵਾਲਾ ਮਾਮਲਾ ਹੈ ਕਿ ਪੈਸਿਆਂ ਦੇ ਲਾਲਚ ਵਿੱਚ ਅੰਨ੍ਹੀ ਦੁਨੀਆ ਆਪਣੀ ਇੱਜ਼ਤ ਬਾਰੇ ਵੀ ਨਹੀਂ ਸੋਚਦੀ ਕਿ ਜੇਕਰ ਅਸੀਂ ਇੱਥੇ ਕਿਤੇ ਆਪ ਫਸ ਗਏ, ਸਾਨੂੰ ਉਲਟਾ ਇਹਦਾ ਨਤੀਜਾ ਭੋਗਣਾ ਪੈ ਗਿਆ ਤਾਂ ਫਿਰ ਸਾਡਾ ਕੀ ਬਣੂਗਾ। ਪਰ ਪੈਸਿਆਂ ਦੇ ਅੰਨ੍ਹੇ ਲਾਲਚ ਨੇ ਜਿਹੜੇ ਰਿਸ਼ਤੇ ਆ ਉਹਨਾਂ ਨੂੰ ਵੀ ਤਾਰ-ਤਾਰ ਕਰਤਾ, ਉਹਨਾਂ ਦੀ ਕੋਈ ਨੈਤਿਕ ਮਰਿਆਦਾ ਵੀ ਨਹੀਂ ਰਹਿ ਗਈ। ਜਿਵੇਂ ਇਹ ਪਤੀ ਪਤਨੀ ਦੋਨੇ ਰਲ ਕੇ ਇੰਨੀਆਂ ਘਟੀਆ ਕਰਤੂਤਾਂ ਕਰਦੇ ਕਿ ਲੋਕਾਂ ਨੂੰ ਪਹਿਲਾਂ ਪਤਨੀ ਇਸ਼ਾਰੇ ਕਰ ਕਰਕੇ ਰੋਕਦੀ ਤੇ ਫਿਰ ਪਤੀ ਜਿਹੜਾ ਉਹਨਾਂ ਦੀ ਲੁੱਟ ਕਰਦਾ, ਦੋਨੇ ਮਿਲ ਕੇ ਪਤੀ ਪਤਨੀ ਉਹਨਾਂ ਦੀ ਲੁੱਟ ਕਰਦੇ। ਤਾਂ ਉਧਰੋਂ ਜਿਵੇਂ ਉਹ ਪਿਆਰ ਦੇ ਵਿੱਚ ਵਾਪਰਿਆ ਏ ਨਾ ਪਿਆਰ ਦਾ, ਅਸਲ ਵਿੱਚ ਉਹ ਪਿਆਰ ਹੈ ਹੀ ਨਹੀਂ ਕਹਿ ਸਕਦੇ ਹਾਂ, ਇੱਕ ਦੂਜੇ ਤੋਂ ਆਪਣੀਆਂ ਲੋੜਾਂ ਦੀ ਭੁੱਖ ਉਹਨੂੰ ਕਹਿ ਸਕਦੇ ਹਾਂ। ਇਹੋ ਜਿਹੇ ਰਿਸ਼ਤਿਆਂ ਨੂੰ ਪਿਆਰ ਕਿਹਾ ਹੀ ਨਹੀਂ ਜਾ ਸਕਦਾ। ਤਾਂ ਸਾਡਾ ਜਿਹੜਾ ਸਮਾਜ ਆ ਉਹ ਕਿੱਧਰ ਨੂੰ ਤੁਰ ਪਿਆ? ਤੁਹਾਡਾ ਇਸ ਪੂਰੇ ਮਸਲੇ ਤੇ ਕੀ ਕਹਿਣਾ, ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਣਾ। ਬਹੁਤ ਮਿਹਰਬਾਨੀ।